ਅੱਜ ਜੋ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਜੋ 14 ਤਰੀਕ ਨੂੰ ਹੋਣੀਆਂ ਨੇ, ਉਹਦੇ ਸਬੰਧ ਦੇ ਵਿੱਚ ਪਿੰਡ-ਪਿੰਡ ਵਰਕਰਾਂ ਨਾਲ ਜਾ ਕੇ ਲਾਮਬੰਦੀ ਕੀਤੀ ਜਾ ਰਹੀ ਆ। ਤੇ ਇਸ ਟਾਈਮ ਅਸੀਂ ਜਾਤੀਵਾਲ ਜ਼ੋਨ 'ਚ ਖੜੇ ਹਾਂ, ਜਿੱਥੋਂ ਸਾਡੇ ਕੁਲਦੀਪ ਸਿੰਘ ਜੀ ਜਾਤੀਵਾਲ ਸਾਹਿਬ, ਜਥੇਦਾਰ ਸਾਹਿਬ ਬਲਾਕ ਸੰਮਤੀ ਦੇ ਉਮੀਦਵਾਰ ਨੇ ਅਤੇ ਮੇਰਾ ਵੀਰ ਹਰਜੋਤ ਸਿੰਘ ਮਾਂਗਟ ਜ਼ਿਲ੍ਹਾ ਪਰਿਸ਼ਦ ਦਾ ਉਮੀਦਵਾਰ। ਸੋ ਅੱਜ ਵੱਖ-ਵੱਖ ਜ਼ੋਨਾਂ ਦੇ ਵਿੱਚ ਜਾ ਕੇ ਸਾਰਿਆਂ ਨਾਲ ਗੱਲਬਾਤ ਕੀਤੀ ਗਈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਚੋਣ ਆ, ਉਹਦੇ ਲਈ ਵਰਕਰਾਂ ਦੀਆਂ ਡਿਊਟੀਆਂ ਲਾਈਆਂ ਗਈਆਂ ਨੇ। ਪਰ ਇੱਕ ਗੱਲ ਸਭ ਤੋਂ ਚੰਗੀ ਲੱਗੀ, ਵਰਕਰ ਬਹੁਤ ਉਤਸ਼ਾਹਿਤ ਆ। ਵਰਕਰ ਦੇ ਨਾਲ ਨਾਲ ਵੋਟਰ ਉਹ ਤੋਂ ਜ਼ਿਆਦਾ ਉਤਸ਼ਾਹਿਤ ਹੋਇਆ ਹੋਇਆ, ਕਿਉਂਕਿ ਲੋਕ ਇਹ ਗੱਲ ਸਮਝ ਗਏ ਨੇ ਕਿ ਜੇ ਪੰਜਾਬ ਦੀ ਪੰਜਾਬੀਅਤ ਦੀ ਤਰੱਕੀ ਚਾਹੁੰਦੇ ਆ ਤਾਂ ਕੇਵਲ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਜੋ ਪੰਜਾਬ ਦਾ ਵਿਕਾਸ ਕਰ ਸਕਦੀ ਆ। ਪਿਛਲੇ ਸਮੇਂ 'ਚ ਜੋ ਇਹਨਾਂ ਪਾਰਟੀਆਂ ਨੇ ਕੂੜ ਪ੍ਰਚਾਰ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਕੰਮਾਂ ਦੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ, ਉਹ ਹੌਲੀ-ਹੌਲੀ ਜੋ ਧੁੰਦ ਆ ਉਹ ਕਲੀਅਰ ਹੋ ਗਈ ਆ। ਲੋਕਾਂ ਨੇ ਮਨ ਬਣਾ ਲਿਆ। ਜਿੱਥੇ ਵੀ ਜਾਂਦੇ ਆ, ਪਹਿਲਾਂ ਨਾਲੋਂ ਵੱਧ ਲੋਕ ਆ ਕੇ ਮਿਲ ਰਹੇ ਨੇ, ਆਪ ਕਹਿ ਰਹੇ ਨੇ, ਆਪ ਮੁਹਾਰੇ ਚੱਲੇ ਹੋਏ ਨੇ। ਸੋ ਮੇਰੀ ਸਮੂਹ ਵੋਟਰਾਂ ਨੂੰ ਵੀ ਇੱਕ ਅਪੀਲ ਆ, ਦੇਖੋ ਇਹਨਾਂ ਲੋਕਾਂ ਨੇ ਬੜਾ ਝੂਠ ਬੋਲਿਆ, ਬੜਾ ਕੁਫਰ ਤੋਲਿਆ, ਬੜੀਆਂ ਐਡਾਂ ਲਾਈਆਂ। ਅੱਜ ਮੀਡੀਆ ਦੀ ਆਵਾਜ਼ ਬੰਦ ਆ। ਅੱਜ ਹਰੇਕ ਪਾਸੇ ਜੇ ਦੇਖੀਏ, ਲਾਅ ਐਂਡ ਆਰਡਰ the situation ਬੜੀ ਖਰਾਬ ਆ, ਕਿਸੇ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ, ਧੱਕੇਸ਼ਾਹੀ ਹੋ ਰਹੀ ਆ। ਜਿਹੜੀ ਸਰਕਾਰ ਕਹਿੰਦੀ ਸੀ ਸਾਡੀ ਸਰਕਾਰ ਸਮੇਂ ਧਰਨਾ ਨਹੀਂ ਲੱਗੂ, ਅੱਜ ਕੋਈ ਅਜਿਹੀ ਜਥੇਬੰਦੀ ਨਹੀਂ ਜਿਹੜੀ ਧਰਨਾ ਨਹੀਂ ਲਾ ਰਹੀ। ਸੋ ਪਰ ਜਿਵੇਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅੱਜ ਵਰਕਰਾਂ ਨਾਲ, ਪੰਜਾਬ ਨਾਲ ਤੇ ਖੜ ਰਹੇ ਨੇ, ਇਹਦੇ ਨਾਲ ਇੱਕ ਗੱਲ ਤਾਂ ਸਾਫ਼ ਆ ਕਿ ਲੋਕਾਂ ਨੇ ਮਨ ਬਣਾ ਲਿਆ ਵੀ ਖੇਤਰੀ ਪਾਰਟੀ ਨੂੰ ਤਕੜਾ ਕਰਨਾ ਤੇ ਖੇਤਰੀ ਪਾਰਟੀਆਂ ਜਿਹੜੀਆਂ ਜੜ੍ਹਾਂ ਨੇ ਉਹ ਪਿੰਡਾਂ 'ਚ ਜੁੜੀਆਂ ਹੋਈਆਂ ਨੇ। ਇਸੇ ਲਈ ਜੇ ਮੈਂ ਕਹਾਂ ਵੀ ਸਾਡੇ ਹਲਕੇ ਦੇ ਵਿੱਚ ਬਹੁਤ ਦੇਰੀ ਦੇ ਨਾਲ ਮਾਛੀਵਾੜਾ ਤਾਂ ਤਕਰੀਬਨ 7-8 ਵਜੇ ਲਿਸਟ ਲੱਗੀ ਸੀ, ਸਮਰਾਲੇ ਜੋ ਬਲਾਕ ਦੀ ਲਿਸਟ ਆ ਰਾਤ ਨੂੰ 11:30 ਵਜੇ ਲੱਗੀ, ਕਿਉਂਕਿ ਇਹਨਾਂ ਦਾ ਜ਼ੋਰ ਕੇਵਲ ਕਾਗਜ਼ ਰਿਜੈਕਟ ਕਰਾਉਣ ਤੇ ਸੀ। ਪਰ ਮੈਂ ਜਥੇਬੰਦੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪਹਿਰਾ ਦਿੱਤਾ। ਫਿਰ ਵੀ ਸਾਡੇ ਤਿੰਨ ਜਗ੍ਹਾ ਤੇ ਕੈਂਡੀਡੇਟ ਇਹਨਾਂ ਨੇ ਰਿਜੈਕਟ ਕਰਤੇ ਨੇ। ਜਿੰਨੇ ਵੀ ਇਹ ਕੈਂਡੀਡੇਟ ਬਚੇ ਨੇ, ਮੈਂ ਯਕੀਨ ਦਿਵਾਉਣਾ ਵੀ ਦੋਨੇ ਬਲਾਕ ਸੰਮਤੀਆਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦਾ ਕਬਜ਼ਾ ਹੋਊਗਾ। ਜੋ ਚੇਅਰਮੈਨ ਆ ਬਲਾਕ ਸੰਮਤੀ ਦੇ, ਉਹ ਸ਼੍ਰੋਮਣੀ ਅਕਾਲੀ ਦਲ ਦੇ ਬਣਨਗੇ। ਉਹਦੇ ਨਾਲ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਦੀਆਂ ਤਿੰਨੇ ਸੀਟਾਂ ਨੇ, ਉਹ ਤੇ ਬਹੁਤ ਹੀ ਵਧੀਆ ਜਿੱਤ ਦਰਜ ਕੀਤੀ ਜਾਊਗੀ। ਸੋ ਸਮੂਹ ਮੈਨੂੰ ਤੁਹਾਡਾ ਸਾਰਿਆਂ ਦਾ ਵੀ ਮੈਂ ਧੰਨਵਾਦ ਕਰਦਾ, ਤੁਸੀਂ ਸਾਡੀ ਕਵਰੇਜ ਕਰਨ ਆਏ ਹੋ ਤੇ ਸਮੂਹ ਵੋਟਰਾਂ ਨੂੰ ਅਪੀਲ ਆ, ਅਵੇਸਲੇ ਨਾ ਹੋਈਏ, ਦਿਨ ਥੋੜੇ ਨੇ, 14 ਤਰੀਕ ਤੱਕ ਡਟ ਕੇ ਜ਼ੋਰ ਲਾ।
ਹਾਂਜੀ, ਅਸੀਂ ਪਿੰਡਾਂ ਦੇ ਵਿੱਚ ਪਹੁੰਚੇ ਹਾਂ ਆਪਣਾ ਪ੍ਰਚਾਰ ਕਰਨ ਲਈ, ਜੋ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਵਿੱਚ ਔਰ ਬਲਾਕ ਸੰਮਤੀ ਚੋਣਾਂ ਦੇ ਵਿੱਚ ਸਾਡੇ ਕੈਂਡੀਡੇਟ ਨੇ ਇਹ ਇਸ ਜ਼ੋਨ ਤੋਂ ਸਰਦਾਰ ਕੁਲਦੀਪ ਸਿੰਘ ਜਾਤੀਵਾਲ ਜੀ ਔਰ ਜ਼ਿਲ੍ਹਾ ਪਰਿਸ਼ਦ ਜ਼ੋਨ ਚੋਣ ਮੈਂ ਲੜ ਰਿਹਾ ਹਾਂ। ਔਰ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਆ। ਜੋ ਸਰਕਾਰ ਦੀਆਂ ਨਾਕਾਮੀਆਂ ਨੇ ਔਰ ਸਰਕਾਰ ਨੇ ਜੋ ਵਾਅਦੇ ਕੀਤੇ ਸੀ ਕੋਈ ਪੂਰਾ ਨਹੀਂ ਕੀਤਾ, ਔਰ ਜਿਵੇਂ ਇਹਨਾਂ ਨੇ ਮਾਰੂ ਨੀਤੀਆਂ, ਜਿਵੇਂ ਲੈਂਡ ਪੂਲਿੰਗ ਇਹਨਾਂ ਦੇ ਉਲਟ ਗਈ ਔਰ ਧੱਕੇਸ਼ਾਹੀਆਂ ਜੋ ਪੰਚਾਇਤੀ ਚੋਣਾਂ 'ਚ ਇਹਨਾਂ ਨੇ ਕੀਤੀਆਂ, ਉਹਦੇ ਖਿਲਾਫ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਆ, ਜਿਹੜਾ ਕਿ ਲੋਕ 14 ਤਰੀਕ ਨੂੰ ਇਹਨਾਂ ਦੇ ਉਲਟ ਵੋਟ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਭੁਗਤਾ ਕੇ ਆਪਣਾ ਰੋਸ ਕੱਢਣਗੇ। ਲੋਕ ਬਹੁਤ ਉਤਸ਼ਾਹਿਤ ਨੇ, ਵੋਟਰ ਬਹੁਤ ਉਤਸ਼ਾਹਿਤ ਆ। ਸਾਨੂੰ ਪੂਰੀ ਆਸ ਆ ਕਿ ਅਸੀਂ ਇਹ ਸਾਰੀਆਂ ਬਲਾਕ ਸੰਮਤੀ ਦੀਆਂ ਸੀਟਾਂ ਔਰ ਜ਼ਿਲ੍ਹਾ ਪਰਿਸ਼ਦ ਸੀਟ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਜਿਹੜਾ ਇਕੱਠ ਕੀਤੇ ਨੇ।
ਪਹਿਲਾਂ ਤਾਂ ਜੀ ਮੈਂ ਤੁਹਾਡਾ ਮੀਡੀਆ ਦਾ ਆਪਣੇ ਨਗਰ ਵਿੱਚ ਆਉਣ ਤੋਂ ਬਹੁਤ ਧੰਨਵਾਦ ਕਰਦਾ, ਜਿਹੜਾ ਤੁਸੀਂ ਸਾਡੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ। ਦੂਸਰੀ ਬੇਨਤੀ ਹੈ, ਮੇਰੇ ਤੋਂ ਪਹਿਲਾਂ ਸਾਡੇ ਮਹਿਬੂਬ ਨੇਤਾ ਪਰਮਜੀਤ ਢਿੱਲੋਂ ਨੇ ਕਾਫੀ ਕੁਝ ਦੱਸ ਦਿੱਤਾ। ਉਸ ਤੋਂ ਬਾਅਦ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿਹੜੇ ਖੜੇ ਨੇ ਮਾਂਗਟ ਸਾਹਿਬ, ਉਹਨਾਂ ਨੇ ਤੁਹਾਨੂੰ ਕਾਫੀ ਵਾਰ ਦੱਸ ਦਿੱਤਾ। ਸੋ ਮੈਂ ਤਾਂ ਇੱਕੋ ਹੀ ਬੇਨਤੀ ਕਰਦਾ ਕਿ ਜੇ ਗੱਪੀਆਂ ਚੋਂ ਗੱਪੀ ਵਾਲਾ, ਏਸ਼ੀਆ ਦਾ ਸਭ ਤੋਂ ਵੱਡਾ ਗੱਪੀ ਮੁੱਖ ਮੰਤਰੀ ਭਗਵੰਤ ਮਾਨ ਆ, ਇਹਦੀ ਪਾਰਟੀ ਆ, ਇਹਦੀਆਂ ਗੱਪਾਂ ਦਾ, ਝੂਠ ਦਾ ਲੋਕਾਂ ਨੂੰ ਪਤਾ ਲੱਗ ਗਿਆ। ਸੋ ਹੁਣ ਜਿਹੜਾ ਸਮਾਂ ਆ ਗਿਆ, ਇਸ ਸਰਕਾਰ ਨੂੰ ਇਹਨਾਂ ਬਲਾਕ ਸੰਮਤੀ ਚੋਣਾਂ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਨੇ ਉਹ ਆਪਣਾ ਜ਼ਰੂਰ ਸਵਾਦ ਦਿਖਾਉਣਗੇ ਕਿ ਇਹਨਾਂ ਨੇ ਕਿਵੇਂ ਝੂਠ ਬੋਲ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ। ਮੈਂ ਤਾਂ ਤੁਹਾਡੇ ਸਾਰਿਆਂ ਨਾਲ ਇਹੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਪੰਜਾਬ ਦੇ ਵਿੱਚ ਫੇਰ ਹਿੰਦੂ ਸਿੱਖ ਭਾਈਚਾਰੇ ਦੀ ਏਕਤਾ ਆਵੇ ਤੇ ਲੋਕ ਫੇਰ ਖੁਸ਼ੀਆਂ ਮਾਣਨ। ਜਿਹੜਾ ਚਿੱਟੇ ਦਾ ਪ੍ਰਚਾਰ ਚੱਲ ਰਿਹਾ, ਜੋ ਵੀ ਨਸ਼ੇ ਕਰ ਰਹੇ ਨੇ, ਪਿੰਡਾਂ ਦੇ ਵਿੱਚ ਬੇਅੰਤ ਨਸ਼ਾ ਵਿਕ ਰਿਹਾ, ਇਹ ਸਾਰਾ ਸਮਾਪਤ ਹੋਵੇ। ਇੰਨਾ ਕੁਝ ਕਹਿੰਦਾ ਜੀ ਮੈਂ ਤੁਹਾਡਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।